ਅ, ਬਹੁਤ ਹੀ ਖੂਬਸੂਰਤ ਰੁਝਾਨ, ਬਹੁਤ ਹੀ ਪੋਜ਼ਿਟਿਵਿਟੀ ਔਰ ਬਹੁਤ ਸ਼- ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਜੀ। ਸੰਗਰੂਰ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਮ ਦਾ ਤੂਫਾਨ ਹੀ ਉੱਠਿਆ ਹੋਇਆ ਹੈ। ਜੋ ਵਿਅਕਤੀ ਤੁਹਾਡੇ ਹਲਕੇ ਦੀ ਗੱਲ ਕਰੇਗਾ, ਤੁਹਾਡੇ ਹਲਕੇ ਦੀਆਂ ਚੰਗੀਆਂ ਪਾਲਿਸੀਆਂ ਬਣਾਵੇਗਾ, ਉਹਨਾਂ ਦਾ ਸਾਥ।
ਭੈਣ ਜੀ, ਰੋਡ ਸ਼ੋਅ ਚੱਲ ਰਿਹਾ ਦਿੜਬਾ ਹਲਕੇ ਦੇ ਵਿੱਚ, ਕਿਸ ਤਰ੍ਹਾਂ ਦੇਖ ਰਹੇ ਹੋ?
ਅ, ਬਹੁਤ ਹੀ ਖੂਬਸੂਰਤ ਰੁਝਾਨ, ਬਹੁਤ ਹੀ ਪੋਜ਼ਿਟਿਵਿਟੀ ਔਰ ਬਹੁਤ ਸ਼- ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਜੀ। ਔਰ ਤੁਸੀਂ ਦੇਖੋ, ਜੋ ਇੱਕ ਸੋਸ਼ਲ ਮੀਡੀਆ ਤੇ ਤਾਂ ਲਹਿਰ ਚੱਲ ਰਹੀ ਹੈ, ਪਰ ਅਸਲ ਦੇ ਵਿੱਚ ਜਦੋਂ ਗਰਾਊਂਡ ਤੇ ਆ ਕੇ ਦੇਖਦੇ ਹਾਂ ਤਾਂ ਮੈਨੂੰ ਲੱਗਦਾ ਸੰਗਰੂਰ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਮ ਦਾ ਤੂਫਾਨ ਹੀ ਉੱਠਿਆ ਹੋਇਆ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਅ, ਵੋਟਾਂ ਤੱਕ ਇਹ ਤੂਫਾਨ ਦੀ ਜਿਹੜੀ ਰਫ਼ਤਾਰ ਆ, ਉਹ ਥੰਮਣ ਵਾਲੀ ਹੈ ਤੇ ਆਪ ਮੁਹਾਰੇ ਲੋਕ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਚੱਲ ਕੇ ਆ ਰਹੇ ਨੇ। ਅਸੀਂ ਸਵੇਰੇ ਅ, ਲ- ਬਡਰੁੱਖਾਂ ਦੇ ਕੋਲ ਪਿੰਡ ਸੂਬੇਵਾਲ, ਉੱਥੋਂ ਰੋਡ ਸ਼ੋਅ ਸ਼ੁਰੂ ਕੀਤਾ ਸੀ। ਜਿਵੇਂ ਜਿਵੇਂ ਸਾਡਾ ਰੋਡ ਸ਼ੋਅ ਅੱਗੇ ਚੱਲਿਆ, ਵੱਡਾ ਕਾਫਲਾ ਸਾਡੇ ਨਾਲ ਜੁੜਦਾ ਜਾ ਰਿਹਾ ਔਰ ਲੋਕਾਂ ਦਾ ਉਤਸ਼ਾਹ ਦੱਸਦਾ ਹੈ ਕਿ ਲੋਕ ਕਿੰਨੇ ਉਤਾਵਲੇ ਨੇ ਵੋਟ ਪਾਉਣ ਦੇ ਲਈ।
ਲੋਕਾਂ ਨੂੰ ਕੀ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਇਸ ਵਾਰ ਜੋ ਵੋਟ ਪਾਉਣੀ ਆ, ਉਹ ਜ਼ਰੂਰ ਆਪਣੇ ਉਮੀਦਵਾਰ ਦਾ ਕਿਰਦਾਰ ਦੇਖ ਕੇ, ਅ, ਉਸ ਦੀ ਜੋ ਰੁਤਬਾ ਹੈ ਉਸ ਨੂੰ ਦੇਖ ਕੇ ਵੋਟ ਪਾਓ, ਉਹਦੇ ਕੋਲ ਕੀ ਪਾਲਿਸੀਜ਼ ਨੇ ਉਹ ਦੇਖ ਕੇ। ਅ, ਕਿਸੇ ਵੀ ਪਾਰਟੀ ਦੇ ਮਗਰ ਲੱਗ ਕੇ ਜਾਂ ਕਿਸੇ ਇੱਕ ਪਾਰਟਿਕੂਲਰ ਲੀਡਰ ਦੇ ਮਗਰ ਲੱਗ ਕੇ ਕਿਸੇ ਇੱਕ ਬੰਦੇ ਨਾਲ ਜੁੜੇ ਹੋਏ ਅਸੀਂ ਉਹਨਾਂ ਦੇ ਪਾਰਟੀ ਦੇ ਬੰਦੇ ਨੂੰ ਵੋਟ ਪਾਵਾਂਗੇ, ਤਾਂ ਵੋਟ ਨਾ ਪਾਇਓ। ਜੋ ਵਿਅਕਤੀ ਤੁਹਾਡੇ ਹਲਕੇ ਦੀ ਗੱਲ ਕਰੇਗਾ, ਤੁਹਾਡੇ ਹਲਕੇ ਦੀਆਂ ਚੰਗੀਆਂ ਪਾਲਿਸੀਆਂ ਬਣਾਵੇਗਾ, ਉਹਨਾਂ ਦਾ ਸਾਥ ਦਿਓ।
ਕੋਈ ਖਾਸ ਗੀਤ, ਕੋਈ ਦੋ ਸ਼ਬਦ ਹੈ ਨੇ ਗੁਣਗੁਣਾਉਣ ਵਾਸਤੇ?
ਜੀ, ਇਸ ਵਕਤ ਦੇਖੋ ਮੈਂ ਕੰਪੇਨ ਕਰ ਰਹੀ ਹਾਂ ਔਰ ਇਸ ਵਕਤ ਮੈਨੂੰ ਲੱਗਦਾ ਉਹਨਾਂ ਦਾ ਮਾਹੌਲ ਵੀ ਨਹੀਂ, ਕਿਉਂਕਿ ਪਿੱਛੇ ਜੈਕਾਰੇ ਲੱਗ ਰਹੇ ਨੇ ਜੀ, ਤਾਂ ਕਰਕੇ ਮੈਂ ਮਾਫੀ ਮੰਗਦੀ ਹਾਂ।